ਪੂਰੇ ਦੇਸ਼ ਦੇ ਸਾਰੇ ਮੁੱਖ ਮੰਤਰੀਆਂ ਨੂੰ ਅਸੀਂ ਸੱਦਾ ਪੱਤਰ ਦੇ ਰਹੇ ਹਾਂ। ਪਰਸੋਂ ਨੂੰ ਮੈਂ ਮਾਣਯੋਗ ਮਹਾਮਹਿਮ ਰਾਸ਼ਟਰਪਤੀ ਜੀ ਕੋਲ ਜਾ ਰਿਹਾ ਉਹਨਾਂ ਨੂੰ ਸੱਦਾ ਪੱਤਰ ਦੇਣ ਲਈ। ਪਰਸੋਂ ਦਾ ਅਸੀਂ ਟਾਈਮ ਲਿਆ। ਤੇ ਪੂਰੀ ਦੁਨੀਆ 'ਚ ਵਸਦੇ ਪੰਜਾਬੀ, ਪੂਰੀ ਦੁਨੀਆ 'ਚ ਵਸਦੇ ਨਾਨਕ ਲੇਵਾ ਸੰਗਤ ਦੇ ਜਿੰਨੇ ਵੀ ਬੰਦਿਆਂ ਨੇ ਦੁਨੀਆ ਭਰ 'ਚ ਆਪਣਾ ਨਾਮ ਕਮਾਇਆ, ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਸਾਰੇ ਮਿਹਨਤਾਂ ਕਰਕੇ ਬੜੀਆਂ ਵੱਡੀਆਂ ਪੋਜੀਸ਼ਨਾਂ, ਅਹੁਦਿਆਂ ਤੇ ਪਹੁੰਚੇ, ਸਾਰਿਆਂ ਨੂੰ ਬੁਲਾਵਾਂਗੇ, ਸਾਰਿਆਂ ਨੂੰ ਸੱਦਾ ਪੱਤਰ ਦੇਵਾਂਗੇ ਕਿ ਆਓ ਆਪਾਂ ਉਹਨਾਂ ਸ਼ਹਾਦਤਾਂ ਨੂੰ ਯਾਦ ਕਰੀਏ। ਇਤਿਹਾਸਕ ਗੁਰਦੁਆਰਾ ਸਾਹਿਬ ਸ਼੍ਰੀ ਰਕਾਬ ਰਕਾਬਗੰਜ ਸਾਹਿਬ ਵਿਖੇ ਸ਼ਹੀਦਾਂ ਦੇ ਸਰਤਾਜ ਕਹੇ ਜਾਂਦੇ ਸ਼੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ, ਉਹਨਾਂ ਨੂੰ ਮੁੱਖ ਰੱਖਦਿਆਂ ਸਮਾਗਮ ਸ਼ੁਰੂ ਹੋਏ ਨੇ। ਅੱਜ ਤੋਂ ਪੱਚੀ ਤਰੀਕ ਤੋਂ ਸ਼ੁਰੂ ਹੋਏ ਨੇ, ਅਗਲੀ ਪੱਚੀ ਤਰੀਕ ਤੱਕ ਇਹ ਪੂਰਾ ਮਹੀਨਾ ਪੰਜਾਬ ਸਰਕਾਰ ਵੱਲੋਂ ਅਸੀਂ ਜਿੱਥੇ ਜਿੱਥੇ ਵੀ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ ਉੱਥੇ ਉੱਥੇ ਜਾਵਾਂਗੇ। ਪੰਥ ਦੇ ਮਹਾਨ ਕੀਰਤਨੀਏ ਇਲਾਹੀ ਕੀਰਤਨ ਕਰਨਗੇ। ਗੁਰੂ ਸਾਹਿਬ ਦੀ ਅਦੁੱਤੀ ਸ਼ਹਾਦਤ ਬਾਰੇ ਸਕੂਲਾਂ ਦੇ ਵਿੱਚ ਵੀ ਪੜ੍ਹਾਇਆ ਜਾਊਗਾ, ਸਿਲੇਬਸਾਂ ਦੇ ਵਿੱਚ ਵੀ ਪੜ੍ਹਾਇਆ ਜਾਊਗਾ। ਔਰ ਜਿੱਥੇ ਜਿੱਥੇ ਜਿਹੜੇ ਜਿਹੜੇ ਪਿੰਡ ਗੁਰੂ ਸਾਹਿਬ ਚਰਨ ਛੋਹ ਪ੍ਰਾਪਤ ਜਿੱਥੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਅਸੀਂ ਆਲਰੇਡੀ ਪਹਿਲਾਂ ਹੀ ਸੰਪਰਕ ਕਰ ਲਿਆ। ਉਹਨਾਂ ਪਿੰਡਾਂ ਦੀ ਵਿਕਾਸ ਵਾਸਤੇ ਆਲਰੇਡੀ ਅਸੀਂ ਬਜਟ ਜਾਰੀ ਕਰ ਚੁੱਕੇ ਹਾਂ। ਸੋ ਅੱਜ ਦਿੱਲੀ ਤੋਂ ਸੰਗਤ ਦੀ ਪ੍ਰਵਾਨਗੀ, ਕਿਉਂਕਿ ਇਸੇ ਜਗ੍ਹਾ ਤੇ ਗੁਰੂ ਸਾਹਿਬ ਦਾ ਲੱਖੀ ਸ਼ਾਹ ਬੰਜਾਰਾ ਜੀ ਨੇ ਆਪਣਾ ਘਰ ਫੂਕ ਕੇ ਸੰਸਕਾਰ, ਫਿਰ ਭਾਈ ਜੈਤਾ ਜੀ ਇੱਥੋਂ ਸੀਸ ਲੈ ਕੇ ਬੜੀਆਂ ਹਨੇਰੀਆਂ ਤੂਫਾਨੀ ਰਾਤਾਂ ਨੂੰ ਚੱਲਦੇ ਹੋਏ ਕੀਰਤਪੁਰ ਸਾਹਿਬ ਪਹੁੰਚੇ, ਫਿਰ ਉਹ ਤੋਂ ਬਾਅਦ ਅਨੰਦਪੁਰ ਸਾਹਿਬ ਵਿਖੇ। ਸੋ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹਨਾਂ ਸਾਰਿਆਂ ਦਾ ਸ਼ਹੀਦੀ ਸਮਾਗਮ ਜਿਹੜੇ ਅਸੀਂ ਸ਼ਰਧਾਂਜਲੀ ਭੇਟ ਕਰਨ ਲਈ ਇਕੱਠੇ ਹੋਏ ਹਾਂ। ਐਸੀਆਂ ਕੁਰਬਾਨੀਆਂ, ਐਸੀਆਂ ਅਦੁੱਤੀਆਂ ਕੁਰਬਾਨੀਆਂ ਇਤਿਹਾਸ 'ਚ ਕਿਤੇ ਹੋਰ ਮਿਲਦੀਆਂ ਨਹੀਂ। ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ ਤਾਂ ਮੇਰੇ ਖਿਆਲ 'ਚ ਸਭ ਤੋਂ ਵੱਧ ਸ਼ਹੀਦ ਉਹਨਾਂ ਦੇ ਪਰਿਵਾਰ 'ਚੋਂ ਹੋਏ ਨੇ।
ਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਸਾਰੀਆਂ ਪੀੜ੍ਹੀਆਂ ਹੀ ਉਹਨਾਂ ਦੀਆਂ ਸ਼ਹਾਦਤਾਂ ਨਾਲ ਭਰੀਆਂ ਹੋਈਆਂ ਨੇ। ਬੜੇ ਗੁਣੀ ਗਿਆਨੀ ਲੋਕ ਧਰਮ ਦੇ ਬੈਠੇ ਆ। ਮੈਂ ਤਾਂ ਬਹੁਤ ਨਿਗੂਣਾ ਜਿਹਾ ਬੰਦਾ, ਪਰ ਜਿੰਨਾ ਕੁ ਅਸੀਂ ਸਿੱਖਿਆ, ਅਸੀਂ ਪੜ੍ਹਿਆ ਕਿ ਇਸ ਤਰ੍ਹਾਂ ਦੀ ਕੁਰਬਾਨੀ ਜਿਹੜੀ ਮਨੁੱਖਤਾ ਨੂੰ ਬਚਾਉਣ ਵਾਸਤੇ ਹੋਵੇ, ਜਿਹੜੀ ਮਨੁੱਖੀ ਅਧਿਕਾਰਾਂ ਵਾਸਤੇ ਹੋਵੇ, ਉਹ ਕਿਤੇ ਨਹੀਂ ਮਿਲਦੀ, ਉਹਦੀ ਮਿਸਾਲ ਕਿਤੇ ਨਹੀਂ ਮਿਲਦੀ। ਸੋ ਅੱਜ ਪੱਚੀ ਅਕਤੂਬਰ ਤੋਂ ਸ਼ੁਰੂ ਕੀਤਾ ਪੰਜਾਬ ਸਰਕਾਰ ਵੱਲੋਂ ਤੇ ਪੂਰਾ ਮਹੀਨਾ ਅਸੀਂ ਜਗ੍ਹਾ ਜਗ੍ਹਾ ਤੋਂ, ਸ਼੍ਰੀਨਗਰ ਤੋਂ ਵੀ ਕਾਫਲੇ ਚੱਲਣਗੇ, ਫਰੀਦਕੋਟ ਤੋਂ, ਫਿਰੋਜ਼ਪੁਰ ਤੋਂ, ਬਠਿੰਡੇ ਤੋਂ, ਤਲਵੰਡੀ ਸਾਬੋ ਤੋਂ, ਜਿੱਥੇ ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਹੈ, ਉਹ ਸਾਰੇ ਤੇਈ, ਚੌਵੀ, ਪੱਚੀ ਬਹੁਤ ਵੱਡੇ ਸਮਾਗਮ, ਤੇਈ, ਚੌਵੀ, ਪੱਚੀ ਨਵੰਬਰ ਗੁਰੂ ਕੀ ਨਗਰੀ ਆਪ ਜਿਹੜੀ ਇਹਨਾਂ ਨੇ ਵਸਾਈ ਗੁਰੂ ਸਾਹਿਬ ਨੇ, ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਉੱਥੇ ਕੀਰਤਨ ਵੀ ਹੋਣਗੇ, ਉੱਥੇ ਨਿਹੰਗ ਸਿੰਘਾਂ ਦੀ ਬਾਬਾ ਜੀ ਬੈਠੇ ਆ ਜੀ, ਘੋੜਸਵਾਰੀ ਦੇ ਕਰਤੱਵ ਵੀ ਹੋਣਗੇ, ਉੱਥੇ ਗੱਤਕੇ ਵੀ ਹੋਣਗੇ, ਉੱਥੇ ਜੋ ਖਾਲਸੇ ਦੀਆਂ ਮੌਜਾਂ, ਖਾਲਸੇ ਦੀਆਂ ਫੌਜਾਂ, ਖਾਲਸੇ ਦੀਆਂ ਖੇਡਾਂ, ਸਾਰੀਆਂ ਚੀਜ਼ਾਂ ਦਾ ਉੱਥੇ ਤੁਹਾਨੂੰ ਅਲੌਕਿਕ ਦ੍ਰਿਸ਼ ਦੇਖਣ ਨੂੰ ਮਿਲਣਗੇ। ਔਰ ਜੇ ਤੁਸੀਂ ਤੁਹਾਡਾ ਮਨ ਬਣੇ ਅਨੰਦਪੁਰ ਸਾਹਿਬ ਆਇਓ, ਭਾਈ ਜੈਤਾ ਜੀ ਦਾ ਬੜਾ ਵਧੀਆ ਇੱਕ ਮਿਊਜ਼ੀਅਮ ਤਿਆਰ ਕੀਤਾ ਹੈ ਕਿ ਕਿਵੇਂ ਉਹ ਕਿਹੜੇ ਕਿਹੜੇ ਕਸ਼ਟ ਝੱਲ ਕੇ ਗੁਰੂ ਸਾਹਿਬ ਦਾ ਸੀਸ ਲੈ ਕੇ ਜਾ ਕੇ ਉਹਨਾਂ ਨੇ ਭੇਂਟ ਕੀਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ, ਤੇ ਉਸ ਤੋਂ ਬਾਅਦ ਫਿਰ ਸੰਸਕਾਰ ਹੋਇਆ। ਸੋ ਇਹ ਕੋਈ ਜ਼ਿਆਦਾ ਪੁਰਾਣੀਆਂ ਗੱਲਾਂ ਨਹੀਂ, ਸਾਢੇ ਤਿੰਨ ਸੌ ਸਾਲਾ ਸ਼ਹਾਦਤ ਮਨਾ ਰਹੇ ਹਾਂ। ਸਾਢੇ ਤਿੰਨ ਸੌ ਸਾਲਾਂ ਦਾ ਮਤਲਬ ਜੇ ਪੰਜ ਸੱਤ ਪੀੜ੍ਹੀਆਂ ਪਿੱਛੇ ਕਰ ਲਈਏ ਆਪਾਂ ਆਪਣੇ ਪਰਿਵਾਰਾਂ ਨੂੰ ਹੀ, ਤਾਂ ਆਪਣੇ ਦਾਦੇ ਪੜਦਾਦੇ ਸਾਢੇ ਤਿੰਨ ਸੌ ਸਾਲਾਂ 'ਚ ਹੀ ਆ ਜਾਂਦੇ। ਉਹ ਧਰਮ ਜਿਹੜਾ ਦੁਨੀਆ ਦਾ ਸਭ ਤੋਂ ਲੇਟੈਸਟ ਧਰਮ ਹੈ, ਸਾਡਾ ਸਿੱਖ ਧਰਮ, ਜਿਹੜਾ ਜਿਹਦਾ ਫਲਸਫਾ ਹੀ ਇਹ ਹੈ ਕਿ ਕਿਸੇ ਨੂੰ ਭੁੱਖਾ ਨਹੀਂ ਰਹਿਣ ਦੇਣਾ ਔਰ ਕਿਸੇ ਨੂੰ ਜੇ ਪਹਿਲਾਂ ਰਾਹਗੀਰ ਹੁੰਦੇ ਸੀ, ਪੈਦਲ ਤੁਰਦੇ ਸੀ, ਨਿਸ਼ਾਨ ਸਾਹਿਬ ਦਾ ਕਨਸੈਪਟ ਇਹ ਸੀ ਕਿ ਜੇ ਭਾਈ ਕਿਸੇ ਰਾਹ ਜਾਂਦੇ ਨੂੰ, ਭੁੱਖੇ ਨੂੰ ਜਾਂ ਰਾਤ ਯਾਤਰੀ ਨੇ ਕਿਸੇ ਨੇ ਰਾਤ ਕੱਟਣੀ ਹੈ, ਨਿਸ਼ਾਨ ਸਾਹਿਬ ਦਿਖ ਗਿਆ ਤਾਂ ਇੱਥੇ ਆ ਜਾਓ, ਇੱਥੇ ਤੁਹਾਨੂੰ ਲੰਗਰ ਵੀ ਮਿਲੂਗਾ ਤੇ ਰਹਿਣ ਵਾਸਤੇ ਜਗ੍ਹਾ ਵੀ ਮਿਲੂਗੀ, ਸਵੇਰੇ ਇਸ਼ਨਾਨ ਕਰਨ ਵਾਸਤੇ ਸਰੋਵਰ ਵੀ ਮਿਲੂਗਾ। ਇਹ ਕਿਸੇ ਧਰਮ ਦੇ ਵਿੱਚ ਇਸ ਤਰ੍ਹਾਂ ਦਾ ਫਲਸਫਾ ਨਹੀਂ ਹੈਗਾ ਜੀ।
ਬੜੇ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਸਵਰ ਬਖਸ਼ਿਆ, ਬੜੇ ਰਾਗੀ ਕੀਰਤਨੀਏ ਸਾਡੇ ਪੰਥ ਦੇ, ਸਾਡੇ ਕੌਮ ਦੇ, ਉਹ ਇੱਥੇ ਅੱਜ ਅਲੌਕਿਕ ਕੀਰਤਨ ਕਰ ਰਹੇ ਆ। ਮੈਂ ਧੰਨਵਾਦ ਵੀ ਕਰਦਾ ਕਿ ਉਹ ਸਾਡੇ ਨਿੱਕੇ ਜਿਹੇ ਸੱਦੇ ਤੇ ਇੰਨੀ ਸੰਗਤ ਜਿਹੜੀ ਹੈ ਉਹ ਪਹੁੰਚੀ ਹੈ। ਅਰਵਿੰਦ ਕੇਜਰੀਵਾਲ ਸਾਹਿਬ ਤੇ ਉਹ ਵੀ ਆਪਣੇ ਸਾਰੇ ਰੁਝੇਵੇਂ ਛੱਡ ਕੇ ਅੱਜ ਇੱਥੇ ਪਹੁੰਚੇ ਆ। ਤੇ ਇਸ ਤੋਂ ਬਾਅਦ ਜਦੋਂ ਪੱਚੀ ਤਰੀਕ, ਪੱਚੀ ਨਵੰਬਰ ਤੋਂ ਬਾਅਦ ਫੇਰ ਦੁਬਾਰਾ ਚਾਂਦਨੀ ਚੌਂਕ ਦੇ ਵਿੱਚ ਅਸੀਂ ਪਹੁੰਚਣਾ, ਕਿਉਂਕਿ ਸ਼ਹਾਦਤ ਉੱਥੇ ਹੋਈ ਸੀ। ਮੈਂ ਜਿਸ ਤਰ੍ਹਾਂ ਬਾਬਾ ਬਲਵੀਰ ਸਿੰਘ ਜੀ ਨੇ ਕਿਹਾ ਕਿ ਅਸੀਂ ਆਪਣੇ ਗ੍ਰਹਿ ਵਿਖੇ ਸਾਰੇ ਸੰਤ ਮਹਾਤਮਾ ਮਹਾਂਪੁਰਖਾਂ ਨੂੰ ਬੁਲਾਇਆ। ਅਸੀਂ ਕਿਹਾ ਜੀ ਸਰਕਾਰ ਜਿਹੜੀ ਹੈ ਉਹ ਪਿੱਛੇ ਰਹੂਗੀ, ਤੁਸੀਂ ਅੱਗੇ ਲੱਗੋ, ਕਿਉਂਕਿ ਮਾਣ ਮਰਿਆਦਾ ਦਾ ਤੁਹਾਨੂੰ ਪਤਾ ਹੈ, ਗੁਣੀ ਗਿਆਨੀ ਲੋਕਾਂ ਨੂੰ ਧਰਮ ਦਾ ਪਤਾ ਹੈ। ਮਾਣ ਮਰਿਆਦਾ ਤੁਸੀਂ ਕਾਇਮ ਰੱਖਣੀ ਹੈ, ਅਸੀਂ ਤਾਂ ਸਿਰਫ ਪਿੱਛੇ ਇੱਕ ਸਪੋਰਟਿੰਗ ਬਾਡੀ ਹਾਂ। ਸਾਨੂੰ ਦੱਸ ਦਿਓ ਕਿੱਥੇ ਸੜਕਾਂ ਬਣਾਉਣੀਆਂ ਨੇ, ਕਿੱਥੋਂ ਕਿੱਥੋਂ ਗੁਰੂ ਸਾਹਿਬ ਗਏ, ਕਿੱਥੇ ਕਿੱਥੇ ਕੀ ਕੋਈ ਕਮੀਆਂ ਨੇ, ਕੋਈ ਇਨਫਰਾਸਟ੍ਰਕਚਰ ਦੀਆਂ ਕਮੀਆਂ ਨੇ, ਅਸੀਂ ਪੂਰੀਆਂ ਕਰ ਦਾਂਗੇ। ਅਲੱਗ ਤੋਂ ਬਜਟ ਰੱਖ ਲਿਆ ਸੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮਾਂ ਵਾਸਤੇ, ਅਲੱਗ ਤੋਂ ਬਜਟ ਰੱਖ ਲਿਆ। ਇੱਕ ਟੈਂਟ ਸਿਟੀ ਪੂਰਾ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਬਣਾਇਆ ਜਾ ਰਿਹਾ ਹੈ। ਪੂਰੇ ਦੇਸ਼ ਦੇ ਸਾਰੇ ਮੁੱਖ ਮੰਤਰੀਆਂ ਨੂੰ ਅਸੀਂ ਸੱਦਾ ਪੱਤਰ ਦੇ ਰਹੇ ਹਾਂ। ਪਰਸੋਂ ਨੂੰ ਮੈਂ ਮਾਣਯੋਗ ਮਹਾਮਹਿਮ ਰਾਸ਼ਟਰਪਤੀ ਜੀ ਕੋਲ ਜਾ ਰਿਹਾ ਉਹਨਾਂ ਨੂੰ ਸੱਦਾ ਪੱਤਰ ਦੇਣ ਲਈ। ਪਰਸੋਂ ਦਾ ਅਸੀਂ ਟਾਈਮ ਲਿਆ। ਤੇ ਪੂਰੀ ਦੁਨੀਆ 'ਚ ਵਸਦੇ ਪੰਜਾਬੀ, ਪੂਰੀ ਦੁਨੀਆ 'ਚ ਵਸਦੇ ਨਾਨਕ ਲੇਵਾ ਸੰਗਤ ਦੇ ਜਿੰਨੇ ਵੀ ਬੰਦਿਆਂ ਨੇ ਦੁਨੀਆ ਭਰ 'ਚ ਆਪਣਾ ਨਾਮ ਕਮਾਇਆ, ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਸਾਰੇ ਮਿਹਨਤਾਂ ਕਰਕੇ ਬੜੀਆਂ ਵੱਡੀਆਂ ਪੋਜੀਸ਼ਨਾਂ ਅਹੁਦਿਆਂ ਤੇ ਪਹੁੰਚੇ, ਸਾਰਿਆਂ ਨੂੰ ਬੁਲਾਵਾਂਗੇ, ਸਾਰਿਆਂ ਨੂੰ ਸੱਦਾ ਪੱਤਰ ਦੇਵਾਂਗੇ ਕਿ ਆਓ ਆਪਾਂ ਉਹਨਾਂ ਸ਼ਹਾਦਤਾਂ ਨੂੰ ਯਾਦ ਕਰੀਏ ਜਿਹੜੀਆਂ ਸਿਰਫ ਆਪਾਂ ਇੱਕ ਲੇਖ ਦਸ ਨੰਬਰ ਦਾ ਲੇਖ ਰਹਿ ਗਿਆ ਸੀ ਇੱਕ ਪੰਜਾਬੀ ਦੇ ਪੇਪਰ 'ਚ, ਇੱਕ ਲੇਖ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਲੇਖ ਯਾਦ ਕਰ ਲਓ, ਗੁਰੂ ਤੇਗ ਬਹਾਦਰ ਜੀ ਦਾ ਯਾਦ ਕਰ ਲਓ, ਗੁਰੂ ਨਾਨਕ ਦੇਵ ਜੀ ਦਾ, ਇਹਨਾਂ ਤਿੰਨਾਂ ਚੋਂ ਇੱਕ ਆ ਜਾਊਗਾ। ਸਿਰਫ ਦਸ ਨੰਬਰ ਦਾ ਲੇਖ ਬਣ ਕੇ ਰਹਿ ਗਿਆ ਸੀਗਾ ਐਸੇ, ਜਦ ਕਿ ਸਾਨੂੰ ਉਹਨਾਂ ਦੀਆਂ ਤਿਆਗ ਮੱਲ ਤੋਂ ਕਿਵੇਂ ਗੁਰੂ ਤੇਗ ਬਹਾਦਰ ਬਣੇ ਇਹ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਜੀ।
ਕਿੰਨੀਆਂ ਬਾਬਾ ਬਕਾਲਾ ਸਾਹਿਬ ਵਿਖੇ ਬੈਠ ਕੇ ਕਿੰਨੀਆਂ ਕਸ਼ਟ ਝੱਲੇ, ਕਿਵੇਂ ਮੱਖਣ ਸ਼ਾਹ ਲੁਬਾਣਾ, ਉਹਨੇ ਗੁਰੂ ਗੁਰੂ ਲਾਧੋਰੇ, ਕਿੱਥੋਂ ਕਿੱਥੇ ਕਸ਼ਟ ਝੱਲੇ, ਮਤਲਬ ਹਮਲੇ ਹੋਏ ਗੁਰੂ ਸਾਹਿਬ ਤੇ। ਤੇ ਜੋ ਤਿਆਗ ਦਾ, ਜੋ ਨਿਮਰਤਾ ਦਾ, ਜੋ ਮਨੁੱਖਤਾ ਦਾ, ਮਾਨਵਤਾ ਦਾ ਸੁਨੇਹਾ ਗੁਰੂ ਤੇਗ ਬਹਾਦਰ ਸਾਹਿਬ ਦੇ ਕੇ ਗਏ, ਮੇਰੇ ਖਿਆਲ ਨਹੀਂ ਕੋਈ ਦੁਨੀਆ ਦੇ ਵਿੱਚ ਕਿਸੇ ਕਿਤਾਬ, ਕਿਸੇ ਵੇਦ ਗ੍ਰੰਥ 'ਚ ਕਿਤੇ ਮਿਲਦਾ ਹੋਊਗਾ ਇਹ ਜਿਹਾ ਜਿਹੜਾ ਐਗਜ਼ਾਮਪਲ ਹੈ ਜੀ, ਮਿਸਾਲ। ਸੋ ਅਸੀਂ ਪਾਠਕ੍ਰਮ ਦੇ ਵਿੱਚ ਵੀ ਗੁਰੂ ਸਾਹਿਬ ਦੀਆਂ ਸਿੱਖਿਆਵਾਂ, ਉਹਨਾਂ ਦਾ ਜੀਵਨ ਸਾਰਾ ਉਹ ਐਡ ਕੀਤਾ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਹ ਜਾਣ ਸਕਣ ਕਿ ਸਾਨੂੰ ਇਹ ਜਿਹੜੀਆਂ ਦਸਤਾਰਾਂ ਨੇ ਇਹ ਕੋਈ ਸਾਨੂੰ ਐਵੇਂ ਨਹੀਂ ਮਿਲੀਆਂ, ਇਹਦੇ ਵਾਸਤੇ ਸਿਰ ਦੇਣੇ ਪਏ ਨੇ, ਫਿਰ ਦਸਤਾਰਾਂ ਮਿਲੀਆਂ ਨੇ। ਇਹਦੇ ਵਾਸਤੇ ਸਾਨੂੰ ਅਸੀਂ ਦੂਜਿਆਂ ਦੇ ਰਾਖੇ ਬਣੇ ਆ, ਤਾਈਓ ਸਾਨੂੰ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਦਾ ਖਿਤਾਬ ਮਿਲਿਆ। ਇਹ ਕੋਈ ਐਵੇਂ ਚੀਚੀਆਂ ਨੂੰ ਖੂਨ ਲਾ ਕੇ ਸ਼ਹੀਦੀਆਂ ਨਹੀਂ ਪ੍ਰਾਪਤ ਹੋਈਆਂ। ਇੱਥੇ ਸਿਰ ਦੇਣੇ ਪਏ, ਇੱਥੇ ਤੱਤੀਆਂ ਤਵੀਆਂ ਤੇ ਬਹਿਣਾ ਪਿਆ, ਇੱਥੇ ਭਾਈ ਮਤੀ ਦਾਸ ਜੀ ਅੱਜ ਸਾਡੀ ਅਰਦਾਸ ਦੇ ਵਿੱਚ ਜ਼ਿਕਰ ਹੈ, ਆਰਿਆਂ ਨਾਲ ਚਿਰਵਾਏ ਗਏ, ਚਰਖੜੀਆਂ ਤੇ ਚੜੇ, ਦੇਗਿਆਂ 'ਚ ਉਬਾਲੇ ਗਏ। ਕਿਹੜਾ ਤਰੀਕਾ ਸੀ ਜ਼ਾਲਮਾਂ ਦਾ ਜਿਹੜਾ ਉਹਨਾਂ ਨੇ ਨਹੀਂ ਵਰਤਿਆ ਸਾਡੇ ਤੇ? ਪਰ ਦੇਖ ਲਓ ਗੁਰੂ ਸਾਹਿਬ ਦਾ, ਪ੍ਰਮਾਤਮਾ ਦਾ ਸੁਨੇਹਾ ਦੇਖ ਲਓ, ਔਰੰਗਾਬਾਦ ਚਲੇ ਜਾਇਓ, ਉੱਥੇ ਔਰੰਗਜ਼ੇਬ ਦੀ ਕਬਰ ਹੈ, ਦੀਵਾ ਕਰਨ ਵਾਲਾ ਹੈ ਨਹੀਂ। ਤੇ ਅਨੰਦਪੁਰ ਸਾਹਿਬ ਜਾਇਓ, ਗੁਰੂ ਕੀ ਨਗਰੀ, ਲਾਈਨ ਹੀ ਨਹੀਂ ਟੁੱਟਦੀ, ਲਾਈਨ ਹੀ ਨਹੀਂ ਟੁੱਟਦੀ ਸਜਦਾ ਕਰਨ ਵਾਲਿਆਂ ਦੀ। ਆਹ ਫਰਕ ਹੈ ਬਸ। ਸੋ ਅੱਜ ਬੜਾ ਰੂਹ ਨੂੰ ਸਕੂਨ ਮਿਲਿਆ, ਸ਼ਾਂਤੀ ਮਿਲੀ ਹੈ, ਕੀਰਤਨ ਸੁਣ ਕੇ ਵੀ, ਇਸ ਜਗ੍ਹਾ ਦੇ ਦਰਸ਼ਨ ਕਰਕੇ ਵੀ। ਬਿਲਕੁਲ ਇਸ ਜਗ੍ਹਾ ਦੇ ਸੜਕ ਦੇ ਪਰਲੇ ਪਾਸੇ ਕਾਨੂੰਨ ਦੇ ਘਾੜੇ ਬੈਠੇ, ਮੈਂ ਵੀ ਉੱਥੇ ਆਉਂਦਾ ਰਿਹਾ, ਬੋਲਦੇ ਵੀ ਰਹੇ ਹਾਂ। ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਪਹਿਲੀ ਵਾਰ ਪਾਰਲੀਮੈਂਟ ਚੋਂ ਦਵਾਈ ਕਿ ਵੀ ਸਾਡੀਆਂ ਵੀ ਕੁਰਬਾਨੀਆਂ ਨੂੰ ਸਜਦਾ ਕਰੋ, ਨਮਨ ਕਰੋ। ਤੇ ਉਹ ਸਾਡੀਆਂ ਕੁਰਬਾਨੀਆਂ ਕੋਈ ਆਪਣੇ ਨਿੱਜ ਵਾਸਤੇ ਨਹੀਂ ਸੀ, ਸਾਡੀਆਂ ਤਾਂ ਕੁਰਬਾਨੀਆਂ ਜਿਹੜੀਆਂ ਉਹ ਮਾਨਵਤਾ ਵਾਸਤੇ ਸੀ, ਮਨੁੱਖਤਾ ਵਾਸਤੇ ਸੀ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਬਹੁਤ ਸਮਾਂ ਪਹਿਲਾਂ ਹੀ ਹੋ ਗਿਆ। ਬਸ ਮੈਂ ਇਹੀ ਕਹੂੰਗਾ ਕਿ ਇੱਕ ਨਿਮਾਣਾ ਜਿਹਾ ਸੇਵਕ ਹੋਣ ਦੇ ਨਾਤੇ ਮੈਂ ਸੱਦਾ ਪੱਤਰ ਦਿੰਦਾ ਸਾਰਿਆਂ ਨੂੰ, ਦਿੱਲੀ ਦੀ ਸਾਰੀ ਸੰਗਤ ਨੂੰ, ਜਿੰਨੇ ਵੀ ਤੁਸੀਂ ਇੱਥੇ ਆਲੇ ਦੁਆਲੇ ਤੋਂ ਆਏ ਹੋ, ਕਿ ਆਓ ਅਨੰਦਪੁਰ ਸਾਹਿਬ ਜ਼ਰੂਰ ਆਇਓ, ਦਰਸ਼ਨ ਕਰਕੇ ਜਾਇਓ। ਔਰ ਜਿੱਥੋਂ ਜਿੱਥੋਂ ਗੁਰੂ ਸਾਹਿਬ ਲੰਘੇ ਉਹ ਜਿਹੜੀਆਂ ਰਾਹਾਂ, ਉਹਨਾਂ ਦੀਆਂ, ਉਹਨਾਂ ਦਾ ਪੈੜਾਂ ਦਾ ਜਿਹੜਾ ਕਦਮ ਚਿੰਨ੍ਹ ਜਿਹੜੇ ਨੇ, ਜੇ ਉਹਨਾਂ ਤੇ ਆਪਾਂ ਜ਼ੀਰੋ ਪੁਆਇੰਟ ਕੁਛ ਪਰਸੈਂਟ ਵੀ ਕਿਤੇ ਉਹਨਾਂ ਦੇ ਕਦਮਾਂ ਨੂੰ, ਚਿੰਨ੍ਹਾਂ ਨੂੰ ਫੋਲੋ ਕਰ ਲਈਏ ਤਾਂ ਜ਼ਿੰਦਗੀ ਸਫਲ ਹੋ ਸਕਦੀ ਹੈ। ਆ ਜਿਹੜੇ ਝਗੜੇ ਝੇੜੇ, ਆ ਜਿਹੜੇ ਸਮਾਜਿਕ ਅਲਾਮਤਾਂ ਜਿਹੜੀਆਂ ਪਈਆਂ ਹੋਈਆਂ ਨੇ, ਉਹਨਾਂ ਚੋਂ ਆਪਾਂ ਨਿਕਲ ਸਕਦੇ ਹਾਂ। ਸੋ ਪ੍ਰਮਾਤਮਾ ਸੁਮੱਤ ਬਖਸ਼ੇ, ਬਲ ਬਖਸ਼ੇ। ਜੋ ਸੇਵਾ ਦਾ ਮੌਕਾ ਪੰਜਾਬ ਦੇ ਲੋਕਾਂ ਨੇ ਦਿੱਤਾ ਹੈ, ਉਹ ਸੇਵਾ ਕਰਦੇ ਰਵਾਂਗੇ ਔਰ ਜੋ ਗੁਰੂ ਸਾਹਿਬ ਨੇ ਪ੍ਰੇਰਣਾ ਦਿੱਤੀਆਂ ਨੇ, ਉਹਨਾਂ ਪ੍ਰੇਰਨਾਵਾਂ ਨੂੰ ਲੋਕਾਂ ਤੱਕ ਵੀ ਪਹੁੰਚਾਉਂਦੇ ਰਵਾਂਗੇ ਔਰ ਆਪਣੇ ਦਿਲ ਦੇ ਵਿੱਚ ਵੀ ਵਸਾਉਂਦੇ ਰਵਾਂਗੇ। ਇੰਨੀ ਕੁ ਮੇਰੀ ਹਾਜ਼ਰੀ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।